ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਆਪਦਾ ਹੱਕ ਜਤਾਇਆ ਇੱਕ ਰਾਜੇ ਦੀ ਜ਼ਮੀਨ ਤੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਤਾ। ਐਸ ਸਟੇਜ ਤੋਂ ਵਾਅਦਾ ਕਰਦਿਆਂ, ਦਾਅਵਾ ਕਰਦਿਆਂ ਤੇ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਫੈਸਲਾ ਕਰੀ ਬੈਠੀਆਂ ਨੇ ਕਿ ਮਜ਼ਦੂਰਾਂ ਨਾਲ ਸਾਡੀ ਸਾਂਝ ਹੈ, ਅਸੀਂ ਡਟ ਕੇ ਖੜਾਂਗੇ ਤੇ ਡਟ ਕੇ ਲੜਾਂਗੇ। ਇਕੱਲੇ ਨਾ ਸਮਝ ਲਿਓ ਜ਼ਮੀਨ ਪ੍ਰਾਪਤੀ ਵਾਲਿਆਂ ਨੂੰ, ਪਹਿਲਾਂ ਵੀ ਨਾਲ ਰਹੇ ਹਾਂ, ਹੁਣ ਵੀ ਬਰਾਬਰ ਖੜਾਂਗੇ। ਇਹ ਲੜਾਈ ਇਕੱਲੇ ਧਰਨਿਆਂ ਨਾਲ ਨਹੀਂ, ਸਿਰਾਂ ਤੇ ਬੰਨੇ ਪਰਨਿਆਂ ਨਾਲ ਤੇ ਜ਼ਿੰਦਗੀਆਂ ਲਾਉਣ ਦੇ ਫੈਸਲੇ ਜੇ ਤੁਸੀਂ ਕਰ ਲੋਗੇ, ਮਰਲਾ ਜ਼ਮੀਨ ਨਹੀਂ ਜਾਣ ਦਿੰਦੇ, ਮਰਲਾ। ਇਹਨਾਂ ਵਾਸਤੇ ਮੱਧ ਪ੍ਰਦੇਸ਼ ਨੇ ਤਾਂ ਕਾਨੂੰਨ ਬਣਾ ਲਿਆ, ਤੁਹਾਡੇ ਵਾਸਤੇ ਵੀ ਤਿਆਰੀ ਕਰ ਰਹੇ ਨੇ ਕਿ ਇਹ ਜ਼ਮੀਨਾਂ ਨੱਪਣੀਆਂ। ਜੇ ਪੰਜਾਬ ਦੀ ਧਰਤੀ ਤੇ ਇਹ ਫੈਸਲਾ ਲਾਗੂ ਕਰ ਗਏ ਮਿੱਤਰੋ, ਤਾਂ ਸਿਰਾਂ ਤੇ ਦਸਤਾਰਾਂ ਤੇ ਪੰਜਾਬੀ ਕਹਾਉਣ ਦਾ ਸਾਨੂੰ ਕੋਈ ਹੱਕ ਨਹੀਂ ਹੈ। ਤਾਂ ਆ ਜਾਓ ਮੈਦਾਨ 'ਚ, ਟੱਕਰ ਲਾਂਗੇ, ਨਿਬੜ ਲਾਂ। ਹਾਂ, ਪ੍ਰਵਾਨ ਕਰਦੇ ਹਾਂ ਅਸੀਂ ਕਿ ਅਜੇ ਤੁਸੀਂ ਸਾਡੇ ਨਾਲੋਂ ਡਾਢੇ, ਤੁਹਾਡੇ ਕੋਲੇ ਤਾਕਤ ਹੈ, ਤੁਹਾਡੇ ਕੋਲੇ ਹਥਿਆਰ ਨੇ। ਜੇ ਤੁਹਾਡੇ ਕਾਨੂੰਨ ਨੇ ਫੈਸਲਾ ਕਰ ਲਿਆ ਕਿ ਲਾਸ਼ਾਂ ਦੇ ਢੇਰਾਂ ਤੋਂ ਦੀ ਚੱਲ ਕੇ ਕਮਜ਼ੋਰ ਨਹੀਂ ਰਹਿਣ ਦੇਣਾ ਕਾਨੂੰਨ ਨੂੰ, ਕਾਨੂੰਨ ਦਾ ਝੰਡਾ ਬਰਦਾਰ ਕਰਨਾ ਹੈ, ਬੁਲੰਦ ਕਰਨਾ ਹੈ, ਫਿਰ ਫੈਸਲਾ ਕਰਕੇ ਆ ਜਾਓ, ਅਸੀਂ ਤਿਆਰ। ਆ ਜਿਹੜਾ DC ਸਾਹਿਬ ਬੈਠੇ ਨੇ ਇੱਥੇ ਬਠਿੰਡੇ ਦੇ, ਯਾਨੀ ਇਹਦਾ ਪਰਸਨਲ ਇੰਟਰਸਟ ਪਤਾ ਨਹੀਂ ਕੀ ਹੈ। ਇਹ ਗੱਲ ਇਹ ਕਹਿ ਰਿਹਾ ਹੈ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ ਕਿ ਤੁਸੀਂ ਜ਼ਮੀਨਾਂ ਦੀ ਮਰੱਬੇਬੰਦੀ ਨਾ ਹੋਣ ਦਿਓ। ਅਸੀਂ ਜਾਣਦੇ ਹਾਂ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ, ਤੈਨੂੰ ਜਾਣਨਾ ਚਾਹੀਦਾ ਕਿ ਅਸੀਂ ਵੀ ਫਿਰ ਐਡੇ ਕਮਜ਼ੋਰ ਨਹੀਂ ਕਿ ਤੇਰਾ ਕਾਨੂੰਨ ਸਾਨੂੰ ਦਰੜ ਕੇ ਲੰਘ ਜੇ, ਅਸੀਂ ਵੀ ਐਡੇ ਕਮਜ਼ੋਰ। 27,000 ਕੁਰਕੀਆਂ ਦੇ ਆਰਡਰ ਆਏ ਪਏ ਆ ਪੰਜਾਬ ਦੀ ਧਰਤੀ ਤੇ, ਇੱਕ ਇੰਪਲੀਮੈਂਟ ਹੋਇਆ ਦਿਖਾ ਦਿਓ। ਤੇਰਾ ਕਾਨੂੰਨ ਨਹੀਂ? ਤੇਰੇ ਕਾਨੂੰਨ ਨੇ ਤਾਂ ਮਨਜੀਤ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਕਰਤੀ ਸੀ, ਬੇਦੋਸ਼ੇ ਨੂੰ। ਉਹ ਫਿਰਦਾ ਬਾਹਰ, ਕਿਹੜੀ ਤਾਕਤ ਹੈ ਬਈ? ਸਾਨੂੰ ਕਹਿੰਦੇ ਹੋ ਤੁਸੀਂ ਕਿ ਤੁਸੀਂ ਆਪਦੀ ਚਲਾਉਂਦੇ ਹੋ, ਅਸੀਂ ਕਹਿੰਦੇ ਆ ਤੁਸੀਂ ਵਾਅਦਾ ਖਿਲਾਫੀ ਕਰਦੇ ਹੋ, ਤੁਸੀਂ ਗੱਲ ਬਣਾ ਕੇ ਮੰਨ ਕੇ ਮੁੱਕਰਦੇ ਹੋ। DC ਸਾਹਿਬ ਤੇਰੇ ਕੰਨ ਸੁਣਦੇ ਹੋਣਗੇ। ਲੇਲੇ ਵਾਲੇ ਗੈਸ ਲਾਈਨ ਦਾ ਸਮਝੌਤਾ ਕਰਕੇ ਤੂੰ ਮੁੱਕਰਿਆ। ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਜ਼ਬਰ ਦੇ ਮੁੱਦੇ ਨੂੰ ਲੈ ਕੇ ਦਿੱਤੇ ਪ੍ਰੋਗਰਾਮ ਸ਼ਾਮਲ ਕਿਸਾਨ ਵੀਰੋ ਤੇ ਬੱਚਿਓ ਭੈਣੋ, ਪੰਜਾਬ ਦੀ ਸਰਕਾਰ ਜਿਹੜੀ ਤੁਸੀਂ ਬਹੁਤ ਚਾਵਾਂ ਨਾਲ ਬਣਾਈ ਸੀ, ਜਦੋਂ ਇਹ ਹੋਂਦ 'ਚ ਆਈ ਹੈ, ਸਾਡੇ ਆਪਦੇ ਬਹੁਤ ਸਾਰੇ ਪਿੰਡਾਂ ਦੀਆਂ ਸੱਥਾਂ 'ਚ ਬੰਦੇ ਕੱਛਾਂ ਵਜਾਉਂਦੇ ਸੁਣੇ ਗਏ ਕਿ ਲੁਟੇਰੇ ਪਾਸੇ ਕਰ ਤੇ ਆਪ ਦੀ ਸਰਕਾਰ ਆ ਗਈ, ਹੁਣ ਵਧੀਆ ਕੰਮ ਕਰਿਆ ਕਰੋ।
ਤੁਸੀਂ ਸਾਡੀਆਂ ਵੀਡੀਓ ਸੁਣ ਲਿਓ। ਅਸੀਂ ਤੁਹਾਨੂੰ ਉਦੋਂ ਕਿਹਾ ਸੀ ਵੀ ਇਹ ਸਰਕਾਰ ਜਿਹੜੀ ਆਹ ਸਰਕਾਰ ਤੁਸੀਂ ਹੁਣ ਦੇਖ ਰਹੇ ਹੋ, ਇਹ ਪਹਿਲੀਆਂ ਸਰਕਾਰਾਂ ਨਾਲੋਂ ਮਾੜੀ ਨਿਕਲੂਗੀ ਤੇ ਖਤਰਨਾਕ ਨਿਕਲੂਗੀ। ਜਦੋਂ ਸਾਡੀ ਪਹਿਲੀ ਮੀਟਿੰਗ ਹੁੰਦੀ ਹੈ ਭਗਵੰਤ ਮਾਨ ਸਰਕਾਰ ਨਾਲ, ਤਾਂ ਮਾਨ ਸਰਕਾਰ ਨੂੰ ਬੈਠਦਿਆਂ ਸਾਰ ਗੱਲਬਾਤ 'ਚ ਅਸੀਂ ਉਹਨੂੰ ਜਦੋਂ ਸ਼ੁਰੂ ਕਰਕੇ ਕੋਈ ਗੱਲ ਹਾਂ ਹਾਂ ਦੇ ਵਿੱਚ ਜਵਾਬ ਦੇਈ ਗਿਆ। ਪਹਿਲੀ ਵਾਰ ਅਸੀਂ ਕਿਹਾ ਸੀ, ਮਾਨ ਸਾਹਿਬ, ਸਾਡੇ ਨਾਲ ਗੱਲ ਤੁਸੀਂ ਓਨੀ ਕਰਿਓ ਜਿੰਨੀ ਪੂਰੀ ਕਰ ਦੋ, ਜਿਹੜੀ ਨਹੀਂ ਹੋ ਸਕਦੀ ਉਹ ਨਾ ਕਰਿਓ, ਕਿਉਂਕਿ ਉਹ ਦਿਖਾ ਰਿਹਾ ਸੀ ਵੀ ਮੈਂ ਕਿਸਾਨਾਂ ਦੇ ਨਾਲ। ਸਾਨੂੰ ਇਸ ਗੱਲ ਦਾ ਇਹ ਪਤਾ ਸੀ ਵੀ ਜੇ ਇਹਨੇ ਸਰਕਾਰ ਚਲਾਉਣੀ ਹੈ ਐਸ ਪ੍ਰਬੰਧ ਦੇ ਤਹਿਤ, ਇਹਦੇ ਉੱਤੇ ਕੇਂਦਰ ਬੈਠਾ, ਕੇਂਦਰ ਦੇ ਪਿੱਛੇ ਪਾਲੇ ਸੰਸਾਰ ਦੀਆਂ ਤਾਕਤਾਂ ਬੈਠੀਆਂ ਨੇ, ਉਹ ਤਾਕਤਾਂ ਕੋਲੇ ਜਿਹੜੀਆਂ ਨੀਤੀਆਂ ਨੇ ਉਹ ਕੇਂਦਰ ਨੂੰ ਹਦਾਇਤ ਕਰਨਗੀਆਂ, ਕੇਂਦਰ ਪੰਜਾਬ ਨੂੰ ਹਦਾਇਤ ਕਰਨਗੇ, ਤੇ ਜਦੋਂ ਉਹ ਨੀਤੀਆਂ ਲਾਗੂ ਕਰੇਗਾ ਉਦੋਂ ਸਾਡੀ ਟੱਕਰ ਹੋਊਗੀ, ਆਹਮਣੇ ਸਾਹਮਣੇ ਦੀ ਟੱਕਰ। ਇਹ ਭਰਾਵੋ 3 ਤਰੀਕ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ। 3 ਤਰੀਕ ਦੀ ਮੀਟਿੰਗ ਦੇ ਵਿਚਾਲੋਂ ਛੱਡ ਕੇ ਭੱਜਦਾ ਤੇ ਅਸੀਂ ਉਸੇ ਵੇਲੇ ਦੇਖਿਆ ਵੀ ਪੈਂਤੜਾ ਬਦਲ ਗਿਆ, ਗੱਡੀ ਦੂਜੀ ਲੀਹ ਤੇ ਚੜ੍ਹ ਗਈ। ਕਾਰਪੋਰੇਟਾਂ ਨੇ ਕੰਨ ਖਿੱਚਤੇ ਕਿ ਜੇ ਤੂੰ ਸਾਡੇ ਮੁਤਾਬਕ ਚੱਲੇਗਾ ਤਾਂ ਸਾਡਾ, ਜੇ ਕਿਸਾਨਾਂ ਮੁਤਾਬਕ ਚੱਲੇਗਾ ਜਿੱਥੋਂ ਨਿਕਲਿਆ ਉੱਥੇ ਹੀ ਭੇਜਦਾ। ਉਹ ਫੈਸਲਾ ਉਹਨੇ ਉਸੇ ਦਿਨ ਤੋਂ ਕਰ ਲਿਆ ਭਰਾ। ਜ਼ਬਰ ਦਾ ਮੁੱਦਾ ਕਿਸੇ ਇੱਕ ਥਾਂ ਦਾ ਮੁੱਦਾ ਨਹੀਂ। ਜੇ ਇਹਨੂੰ ਚੀਰ ਫਾੜ ਕਰਕੇ ਦੇਖੋ ਤਾਂ ਜ਼ਬਰ ਦੇ ਜਿਵੇਂ ਪਹਿਲਾਂ ਇੱਕ ਬੁਲਾਰਾ ਸਾਡਾ ਬੋਲ ਕੇ ਗਿਆ ਇਨਕਾਊਂਟਰ ਦੇ ਮੁੱਦਿਆਂ ਤੇ ਕਿੰਨੇ ਮੁੱਦੇ, ਤੁਸੀਂ ਹੈਰਾਨ ਹੋਵੋਗੇ, ਮੈਨੂੰ ਹੁਣੀ ਹੁਣੀ ਪਤਾ ਲੱਗਿਆ ਬਠਿੰਡਾ ਜੇਲ੍ਹ ਦੇ ਵਿੱਚ ਜੇਠੂ ਕਹਿੰਦਾ ਇੱਕ ਮਜ਼ਦੂਰਾਂ ਦਾ ਮੁੰਡਾ, ਨਾਂ ਤਾਂ ਮੇਰੇ ਚੇਤੇ ਹੁਣ ਵੀ ਭੁੱਲ ਗਿਆ, ਹਰਬੰਸ ਸਿੰਘ, ਸ਼ਰਾਬ ਦੇ ਕੇਸ 'ਚ ਫੜਿਆ ਹੋਇਆ ਸੀ। ਸ਼ਰਾਬ ਦੇ ਕੇਸ 'ਚ ਅਕਸਰ ਜ਼ਮਾਨਤ ਛੇਤੀ ਹੋ ਜਾਂਦੀ। ਉਹਨੇ ਉੱਥੇ ਖੁਦਕੁਸ਼ੀ ਕਰ ਲਈ ਤੇ ਜੇਲ੍ਹ ਵਾਲਿਆਂ ਨੇ ਉਹਦੀ ਡੈੱਡ ਬੋਡੀ ਵਾਸਤੇ ਉਹਦੇ ਮਾਪਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਸਮਝੀ, ਜੇਲ੍ਹ ਦੇ ਵਿੱਚ ਪੋਸਟਮਾਰਟਮ, ਆਪਣੀ ਪੋਸਟਮਾਰਟਮ ਆਪਣੀ ਮਰਜ਼ੀ ਨਾਲ ਹੀ ਕਰਵਾ।
ਨਾ ਕਿਸੇ ਨੇ ਪੜਤਾਲ ਕੀਤੀ ਵੀ ਖੁਦਕੁਸ਼ੀ ਕਿਉਂ ਕਰ ਗਿਆ, ਇਹਦਾ ਦੋਸ਼ੀ ਕੌਣ ਹੈ, ਨਾ ਮਾਪਿਆਂ ਨੂੰ ਕਨਵਿੰਸ ਕਰਾਇਆ, ਨਾ ਉਹਨਾਂ ਨੂੰ ਕੋਈ ਕੰਪਨਸੇਸ਼ਨ ਦਿੱਤੀ। ਯਾਨੀ ਬੰਦਾ ਮਰ ਗਿਆ ਕਿ ਕੁੱਤਾ ਮਰ ਗਿਆ, ਬਰਾਬਰ ਦੀ ਗੱਲ ਕਰਕੇ ਉਹਦੀ ਡੈੱਡ ਬੋਡੀ ਅਜੇ ਵੀ ਹਸਪਤਾਲ 'ਚ ਪਈ। ਨੰਗੇ ਚਿੱਟਾ ਜ਼ਬਰ। ਇਨਕਾਊਂਟਰ ਦੀਆਂ ਗੱਲਾਂ ਪਹਿਲਾਂ ਸਾਨੂੰ ਸਾਥੀ ਦੱਸ ਕੇ ਗਏ। ਹੁਣ ਸਭ ਤੋਂ ਵੱਡਾ ਜ਼ਬਰ ਇਹ ਹੈ ਕਿ ਅੱਜ ਸਾਡੇ ਦੋ ਜਗ੍ਹਾ ਧਰਨੇ ਚੱਲ ਰਹੇ, ਤੀਜਾ ਅਸੀਂ 2 ਜੁਲਾਈ ਤੱਕ ਦਾ ਮੁਲਤਵੀ ਕੀਤਾ। ਇਹ ਤਿੰਨੇ ਮਸਲੇ ਜ਼ਮੀਨ ਨਾਲ ਜੁੜੇ ਹੋਏ, ਖਾਈ ਵਾਲਾ ਵੀ, ਖਾੜੇ ਪਿੰਡ ਵਾਲਾ ਵੀ, ਜਿਉਂਦ ਵਾਲਾ। ਕੱਲਾ ਇਹ ਨਹੀਂ ਵੀ ਆਹ ਤਿੰਨ ਮਸਲੇ ਆ, ਦੁੰਨੇ ਵਾਲੇ ਪਿੰਡ ਦੇ ਵਿੱਚ ਵੀ ਇਹੀ, ਅਬੋਹਰ ਦਾ ਸੀਡ ਵਾਲਾ ਮਸਲਾ ਵੀ ਇਹੀ, 2700 ਏਕੜ ਦਾ, ਪਟਿਆਲੇ ਦੇ ਬਠੋਈ ਪਿੰਡ ਵਾਲਾ ਵੀ ਇਹੀ। ਆ ਜਿਹੜੀ ਜ਼ਮੀਨ ਪ੍ਰਾਪਤੀ ਵਾਲੇ ਲੜੇ ਨੇ ਸੰਗਰੂਰ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਦਾ, ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੈ, ਇਹ ਵੀ ਜ਼ਮੀਨ ਨਾਲ ਜੁੜਿਆ ਹੋਇਆ। ਯਾਨੀ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਤੇ ਬੀਜੇਪੀ ਦੀ ਸਰਕਾਰ ਇੱਕ ਲਾਈਨ ਤੇ, ਇੱਕ ਸਿਧਾਂਤ ਤੇ, ਇੱਕ ਬੋਲੀ ਬੋਲ ਰਹੇ। ਹੈਰਾਨ ਹੁੰਦੇ ਹਾਂ ਅਸੀਂ ਕਿ 2700 ਏਕੜ ਸੀਡ ਦੀ ਜ਼ਮੀਨ ਜਿਹੜੀ ਅਬੋਹਰ ਵਾਲੀ ਹੈ, ਉਹ ਬੀਜਾਂ ਨੂੰ ਤਿਆਰ ਕਰਨ ਵਾਸਤੇ ਰੱਖੀ ਸੀ, ਬੰਜਰ ਪਈ ਸੀ। ਉਹ ਰਾਜ ਸਿੱਖਾਂ ਨੇ ਆਬਾਦ ਕਰਕੇ 60 ਸਾਲਾਂ ਤੋਂ ਉਹ ਵਾਹ ਬੀਜ ਰਹੇ ਨੇ। ਉਹਨਾਂ ਦੇ ਕੋਠੇ ਨੇ, ਮੋਟਰਾਂ ਨੇ, ਜਿਹੜੀਆਂ ਵਿੱਚ ਢਾਹ ਵੀ ਦਿੱਤੀਆਂ, ਵਿੱਚ ਰਹਿੰਦੀਆਂ ਵੀ। ਰਾਤੋਂ ਰਾਤ ਉੱਥੇ ਜਥੇਬੰਦੀ ਸਾਡੀ ਕਮਜ਼ੋਰ ਹੈ, ਥੋੜ੍ਹਾ ਮੋਟਾ ਕੰਮ ਹੋਊ। ਰਾਜ ਸਿੱਖ ਉਹ ਲੜ ਰਹੇ ਨੇ, ਸਾਡੀ ਜਥੇਬੰਦੀ ਵਿੱਚ ਇਨਵੋਲਵ ਹੈ, ਉਹ ਲੜਾਈ ਚੱਲ ਰਹੀ ਹੈ। ਪਟਿਆਲੇ ਦੇ ਵਿੱਚ 600 ਏਕੜ ਬਠੋਈ ਪਿੰਡ ਦੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਹੈ। ਕਹਿੰਦੇ ਜੀ ਦਿਖਾਓ, ਤੁਸੀਂ ਕਾਗਜ਼ ਦਿਖਾਓ, ਤੁਹਾਡੇ ਕੋਲ ਸਟੇ ਹੈ ਵੀ ਤੁਸੀਂ ਬਿਨਾਂ ਨੋਟਿਸ ਤੇ ਆ ਗਏ, ਬਿਨਾਂ ਇਤਲਾਹ ਤੇ ਆ ਗਏ। ਜੇ ਸਾਡੇ ਕੋਲੇ ਕਾਗਜ਼ ਨਹੀਂ, ਕਹਿੰਦੇ ਹੁਣ ਤਾਂ ਫਿਰ ਇਹ ਜ਼ਮੀਨ ਤੁਹਾਨੂੰ ਛੱਡਣੀ ਪੈਣੀ ਆ, ਕਬਜ਼ਾ ਲਵਾਂ। ਲੋਕ ਕਹਿੰਦੇ ਵੀ ਆ ਜਾਓ, ਮੁੜਨਾ ਪਏ। ਯਾਨੀ ਇਸ ਵੇਲੇ ਜਿਹੜਾ ਇਹ ਜ਼ਬਰ ਹੈ, ਇਹ ਜ਼ਬਰ ਹੋਰਾਂ ਜ਼ਬਰਾਂ ਨਾਲੋਂ ਜ਼ਿਆਦਾ ਖਤਰਨਾਕ।
ਜਿਹੜਾ ਇਸ ਜ਼ਬਰ ਦਾ ਵਿਰੋਧ ਕਰੂਗਾ, ਉਹ ਅੱਤਵਾਦੀ ਵੀ ਹੈ, ਉਹ ਦੇਸ਼ ਧਰੋਹੀ ਵੀ ਹੈ। ਦਿੱਲੀ 'ਚ ਕਾਹਦੇ ਵਾਸਤੇ ਲੜੇ ਸੀ ਬਈ? ਤਿੰਨ ਕਾਨੂੰਨਾਂ ਵਾਸਤੇ। ਤਿੰਨ ਕਾਨੂੰਨ ਕੀ ਸੀ? ਜ਼ਮੀਨਾਂ ਖੋਹਣ ਦੀ ਖਾਤਰ ਆਏ ਸੀ ਨਾ। ਟਰੰਪ ਜਿਹੜਾ ਟੈਕਸ ਮੁਕਤ ਵਪਾਰ ਵਾਲੀ ਪਾਲਿਸੀ ਲਿਆ ਰਿਹਾ ਹੈ, ਉਹ ਕੀ ਹੈ? ਮੰਡੀ ਖੋਹਣ ਦਾ ਮਸਲਾ। ਜਿਹੜਾ ਮੰਡੀ ਨੀਤੀ ਭੇਜੀ ਹੈ ਕੇਂਦਰ ਨੇ ਪਿਛਲੇ ਦਿਨੀ, ਪਿਛਲੇ ਸਾਲ 25 ਨਵੰਬਰ ਨੂੰ, ਉਹ ਕੀ ਹੈ? ਮੰਡੀ ਖੋਹਣ ਦਾ ਮਸਲਾ। ਮੰਡੀ ਖੋਹਣ ਦਾ ਮਸਲਾ, ਸਰਕਾਰੀ ਖਰੀਦ ਬੰਦ ਕਰਨ ਦਾ ਮਸਲਾ। ਸਰਕਾਰੀ ਖਰੀਦ ਬੰਦ ਦਾ ਮਤਲਬ ਖੇਤੀ ਚੋਂ ਪੈਦਾਵਾਰ ਚੋਂ ਆਮਦਨ ਘਟਾਉਣ ਦਾ ਮਸਲਾ। ਜ਼ਿੰਦਗੀ ਦੀਆਂ ਲੋੜਾਂ ਜਿਹੜੀਆਂ ਖੇਤੀ ਚੋਂ ਪੂਰੀਆਂ ਹੋਣੀ ਸੀ, ਉਹ ਜ਼ਮੀਨਾਂ ਵੇਚ ਕੇ ਜ਼ਮੀਨਾਂ ਚੋਂ ਬਾਹਰ ਕਰਨ ਦਾ ਰੌਲਾ। ਯਾਨੀ ਆਹ ਅਟੈਕ ਹੈ ਜਿਹੜਾ ਭਰਾਵੋ, ਇਹ ਵੱਡਾ ਹੈ। ਹੁਣ ਇਹ ਤਾਂ ਵੱਖਰੀ ਗੱਲ, ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਆਪਦਾ ਹੱਕ ਜਤਾਇਆ ਇੱਕ ਰਾਜੇ ਦੀ ਜ਼ਮੀਨ ਤੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਤਾ। ਐਸ ਸਟੇਜ ਤੋਂ ਵਾਅਦਾ ਕਰਦਿਆਂ, ਦਾਅਵਾ ਕਰਦਿਆਂ, ਠੀਕ ਹੈ ਇਹ ਗੱਲ, ਇਹ ਲੜਾਈ ਟਾਈਮ ਮੰਗੂਗੀ, ਪਰ ਤੁਹਾਨੂੰ ਖਬਰਦਾਰ ਕਰਦੇ ਹਾਂ, ਤੁਸੀਂ ਜ਼ਮੀਨਾਂ ਨਾਲ ਲੈ ਕੇ ਨਹੀਂ ਜੰਮੇ। ਜਿਨ੍ਹਾਂ ਤੇ ਤੁਸੀਂ ਮਿਹਰਬਾਨੀਆਂ ਕਰਦੇ ਹੋ, ਤੁਹਾਨੂੰ ਅਨਾਜ ਫ੍ਰੀ ਦਿੰਦੇ ਆ, ਇਹ ਉਹਨਾਂ ਦੀ ਲੜਾਈ ਹੈ। ਤੇ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਫੈਸਲਾ ਕਰੀ ਬੈਠੀਆਂ ਨੇ ਕਿ ਮਜ਼ਦੂਰਾਂ ਨਾਲ ਸਾਡੀ ਸਾਂਝ ਹੈ, ਅਸੀਂ ਡਟ ਕੇ ਖੜਾਂਗੇ ਤੇ ਡਟ ਕੇ ਲੜਾਂਗੇ। ਇਹ ਫੈਸਲਾ ਕੀਤਾ ਹੋਇਆ ਸਾਡਾ। ਇਕੱਲੇ ਨਾ ਸਮਝ ਲਿਓ ਜ਼ਮੀਨ ਪ੍ਰਾਪਤੀ ਵਾਲਿਆਂ ਨੂੰ, ਪਹਿਲਾਂ ਵੀ ਨਾਲ ਰਹੇ ਹਾਂ, ਹੁਣ ਵੀ ਬਰਾਬਰ ਖੜਾਂਗੇ। ਹੋਣਗੇ ਸਾਡੇ ਵਖਰੇਵੇਂ, ਛੋਟੀਆਂ ਗੱਲਾਂ ਨਹੀਂ। ਇਹ ਗੱਲ ਭਰਾਵੋ ਜਿਹੜੀ ਆ ਰਹੀ ਹੈ ਜ਼ਬਰ ਵਾਲੀ, ਜ਼ਮੀਨਾਂ ਖੋਹਣ ਦੀ, ਅਜੇ ਸਰਕਾਰ ਉਸ ਕਾਰਪੋਰੇਟ ਨੂੰ ਇਹ ਦਿਖਾ ਰਹੀ ਹੈ ਵੀ ਅਸੀਂ ਤੁਹਾਡੇ ਹੁਕਮਾਂ ਨੂੰ ਇੰਪਲੀਮੈਂਟ ਕਰ ਰਹੇ ਹਾਂ। ਆਹ ਜਿਹੜਾ DC ਸਾਹਿਬ ਬੈਠੇ ਨੇ ਇੱਥੇ ਬਠਿੰਡੇ ਦੇ, ਜਾਣੀ ਇਹਦਾ ਪਰਸਨਲ ਇੰਟਰਸਟ ਪਤਾ ਨਹੀਂ ਕੀ ਹੈ, ਪਤਾ ਨਹੀਂ ਤਾਂ ਸਾਡੀ ਜਥੇਬੰਦੀ ਨਾਲ ਨਹੀਂ ਬਾਈ ਦੀ ਇਹਦੀ ਬਣਦੀ, ਪਤਾ ਨਹੀਂ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਮਗਰੋਂ ਇਹ। ਜਦੋਂ ਕੁੜੀਆਂ ਮੁਜ਼ਾਹਰਾ ਕਰ ਰਹੀਆਂ ਸੀ ਚਾਉਕੇ ਸਕੂਲ ਦੀਆਂ, ਕਹਿੰਦਾ ਫਿਰ ਤਨਖਾਹਾਂ Ugrahan ਤੋਂ ਹੀ ਲੈ ਲਿਓ, ਜਿੱਦਾਂ ਅਸੀਂ ਹੋ ਗਏ ਤਨਖਾਹਾਂ ਵਾਲੇ, ਤੇਤੋਂ ਕਿਹੜਾ ਮੰਗਣ ਆਊਗਾ ਬਾਈ। ਦੂਜੀ ਗੱਲ ਇਹ ਕਹਿ ਰਿਹਾ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ, ਕਿ ਤੁਸੀਂ ਜ਼ਮੀਨਾਂ ਦੀ ਮੁਰੱਬੇਬੰਦੀ ਨਾ ਹੋਣ ਦਿਓ। ਅਸੀਂ ਜਾਣਦੇ ਹਾਂ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ, ਤੈਨੂੰ ਜਾਣਨਾ ਚਾਹੀਦਾ ਕਿ ਅਸੀਂ ਵੀ ਫਿਰ ਐਡੇ ਕਮਜ਼ੋਰ ਨਹੀਂ ਕਿ ਤੇਰਾ ਕਾਨੂੰਨ ਸਾਨੂੰ ਦਰੜ ਕੇ ਲੰਘ ਜੇ, ਅਸੀਂ ਵੀ ਐਡੇ ਕਮਜ਼ੋਰ। ਲੈ ਆ ਤੇਰੇ ਕਾਨੂੰਨ, ਉਹ ਤੇਰਾ ਕਾਨੂੰਨ ਜਿਹੜਾ ਦਿੱਲੀ ਦੀ ਹਕੂਮਤ ਨੇ ਬਣਾਇਆ ਸੀ, ਇੰਪਲੀਮੈਂਟ ਤਾਂ ਹੋਇਆ ਨਹੀਂ ਬਾਈ। 27,000 ਕੁਰਕੀਆਂ ਦੇ ਆਰਡਰ ਆਏ ਪਏ ਆ ਪੰਜਾਬ ਦੀ ਧਰਤੀ ਤੇ, ਇੱਕ ਇੰਪਲੀਮੈਂਟ ਹੋਇਆ ਦਿਖਾ ਦਿਓ। ਤੇਰਾ ਕਾਨੂੰਨ ਨਹੀਂ? ਤੇਰੇ ਕਾਨੂੰਨ ਨੇ ਤਾਂ ਮਨਜੀਤ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਕਰਤੀ ਸੀ, ਬੇਦੋਸ਼ੇ ਨੂੰ। ਉਹ ਫਿਰਦਾ ਬਾਹਰ, ਕਿਹੜੀ ਤਾਕਤ ਹੈ ਬਈ? ਜਾਂ ਤਾਂ ਤੁਸੀਂ ਇਤਿਹਾਸ ਨਹੀਂ ਪੜ੍ਹਦੇ, ਜੇ ਪੜ੍ਹੇ ਹੋਏ ਹੋ ਤੁਸੀਂ ਤਾਂ ਪੜ੍ਹ ਕੇ ਮੂਰਖਤਾ ਕਿਉਂ ਕਰਦੇ ਹੋ ਬਈ? ਲੋਕਾਂ ਤੋਂ ਵੱਡੀ ਕੋਈ ਅਦਾਲਤ ਨਹੀਂ, ਲੋਕਾਂ ਤੋਂ ਵੱਡਾ ਕੋਈ ਕਾਨੂੰਨ। ਫਿਰ ਕਾਨੂੰਨ ਵੱਡਾ ਹੋਇਆ ਕਿ ਲੋਕ ਵੱਡੇ ਹੋਏ? ਜੇ ਤੁਹਾਡਾ ਇਸ ਗੱਲ ਤੋਂ ਭਰੋਸਾ ਟੁੱਟਿਆ ਹੋਇਆ ਤਾਂ ਆ ਜਾਓ ਮੈਦਾਨ 'ਚ, ਟੱਕਰ ਲਾਂਗੇ, ਨਿਬੜ ਲਾ। ਹਾਂ, ਪ੍ਰਵਾਨ ਕਰਦੇ ਹਾਂ ਅਸੀਂ ਕਿ ਅਜੇ ਤੁਸੀਂ ਸਾਡੇ ਨਾਲੋਂ ਡਾਢੇ, ਤੁਹਾਡੇ ਕੋਲੇ ਤਾਕਤ ਹੈ, ਤੁਹਾਡੇ ਕੋਲੇ ਹਥਿਆਰ ਨੇ, ਪਰ ਸਾਨੂੰ ਭਮੱਕੜ ਦੀ ਭਾਵਨਾ ਭੁੱਲੀ ਨਹੀਂ ਹੈ। ਜੇ ਤੁਹਾਡੇ ਕਾਨੂੰਨ ਨੇ ਫੈਸਲਾ ਕਰ ਲਿਆ ਕਿ ਲਾਸ਼ਾਂ ਦੇ ਢੇਰਾਂ ਤੋਂ ਦੀ ਚੱਲ ਕੇ ਕਮਜ਼ੋਰ ਨਹੀਂ ਰਹਿਣ ਦੇਣਾ ਕਾਨੂੰਨ ਨੂੰ, ਕਾਨੂੰਨ ਦਾ ਝੰਡਾ ਬਰਦਾਰ ਕਰਨਾ ਹੈ, ਬੁਲੰਦ ਕਰਨਾ ਹੈ, ਫਿਰ ਫੈਸਲਾ ਕਰਕੇ ਆ ਜਾਓ, ਅਸੀਂ ਤਿਆਰ। ਇਸ ਭਾਸ਼ਣ ਨਹੀਂ, ਇੱਕ ਨਿਰੀ ਤਕਰੀਰ ਨਹੀਂ ਹੈ। ਜੇ ਹਕੀਕੀ ਰੂਪ 'ਚ ਦੇਖਣਾ ਹੋਵੇ, ਸਾਨੂੰ ਕਹਿੰਦੇ ਹੋ ਤੁਸੀਂ ਕਿ ਤੁਸੀਂ ਆਪਦੀ ਚਲਾਉਂਦੇ ਹੋ, ਅਸੀਂ ਕਹਿੰਦੇ ਹਾਂ ਤੁਸੀਂ ਵਾਅਦਾ ਖਿਲਾਫੀ ਕਰਦੇ ਹੋ, ਤੁਸੀਂ ਗੱਲ ਬਣਾ ਕੇ ਮੰਨ ਕੇ ਮੁੱਕਰਦੇ ਹੋ। DC ਸਾਹਿਬ ਤੇਰੇ ਕੰਨ ਸੁਣਦੇ ਹੋਣਗੇ। ਲੇਲੇ ਵਾਲੇ ਗੈਸ ਲਾਈਨ ਦਾ ਸਮਝੌਤਾ ਕਰਕੇ ਤੂੰ ਮੁੱਕਰਿਆ।
ਦੁੱਲੇ ਵਾਲੇ ਜ਼ਮੀਨ ਦੇ ਵਿੱਚ 25 ਨਵੰਬਰ ਕੇ 23 ਨਵੰਬਰ ਨੂੰ ਲਾਠੀ ਚਾਰਜ ਹੁੰਦਾ ਹੈ, ਟੱਕਰ ਹੁੰਦੀ ਹੈ, ਸਮਝੌਤਾ ਹੁੰਦਾ ਹੈ। DC ਦਫ਼ਤਰ 'ਚ ਬਹਿ ਕੇ ਸਮਝੌਤਾ ਹੁੰਦਾ, ਤੂੰ ਸਮਝੌਤਾ ਕਰਕੇ ਉੱਥੇ ਮੁੱਕਰਿਆ। ਚਾਹੋ ਕਿ ਸਕੂਲ ਦੇ ਵਿੱਚ ਟੀਚਰਾਂ ਦੇ ਬਾਰੇ ਸਮਝੌਤਾ ਹੁੰਦਾ ਹੈ, ਤੇਰਾ SDM ਜਾ ਕੇ ਵਿਸ਼ਵਾਸ ਦਿਵਾ ਕੇ ਧਰਨਾ ਚੁਕਾਉਂਦਾ, ਤੂੰ ਉਹ ਗੱਲ ਕਹਿ ਕੇ ਫੇਰ ਮੁੱਕਰਿਆ। ਬਾਰ-ਬਾਰ ਤੂੰ ਮੁੱਕਰਦਾ, ਬਾਰ-ਬਾਰ ਤੇਰੇ ਇਹ ਪ੍ਰਭੂ ਮੁੱਕਰਦੇ। ਤੇਰੇ ਤੇ ਭਰੋਸਾ ਕਿਵੇਂ ਕਰ ਲਈਏ? ਕੋਈ ਮੈਨੂੰ ਦੱਸ ਦਿਓ ਟਾਈਮ ਟੂਮ ਦਾ, ਮੈਂ ਉਹੀ ਹਿਸਾਬ ਨਾਲ। ਬਾਰ-ਬਾਰ ਭਰੋਸਾ ਤੁਹਾਡੇ ਤੇ ਕਿਵੇਂ ਕਰ ਲਈਏ ਕਿ ਤੁਸੀਂ ਲੋਕਾਂ ਦੇ ਹੋ? ਇਹ ਗੱਲ ਅਸੀਂ ਤੈਨੂੰ ਨਹੀਂ ਕਹਾਂਗੇ ਕਿ 2027 ਨੂੰ ਤੈਨੂੰ ਦੇਖਾਂਗੇ, 27 ਤੋਂ ਗਾਹਾਂ ਵਾਲਾ ਵੀ ਇਹੋ ਜਿਹਾ ਤੇਰੇ ਤੋਂ ਵੀ ਚੜ੍ਹਦਾ ਕੋਈ ਆ ਸਕਦਾ। ਅਸੀਂ ਤਾਂ ਅੱਜ ਵੀ ਤੇਰੇ ਨਾਲ ਸਵਾਲ ਜਵਾਬ ਕਰਨ ਵਾਸਤੇ ਪਿੰਡਾਂ 'ਚ ਤੇਰੇ ਮੱਥੇ 'ਚ ਵੱਜਦੇ ਆ। ਕੱਲ੍ਹ ਵੀ ਵੱਜੇ ਸੀ ਤੇਰੇ ਇੱਕ ਨੁਮਾਇੰਦੇ ਦੇ ਫਰੀਦਕੋਟ ਦੇ ਵਿੱਚ, ਜਿਹੜਾ ਰਾਤ ਨੂੰ ਸਾਡੇ ਆਗੂ ਦੇ ਘਰੇ ਆ ਕੇ ਕਹਿੰਦਾ ਮੇਰੇ ਨਾਲ ਗੱਲਬਾਤ ਕਰੋ। ਇਸ ਕਰਕੇ ਅਸੀਂ ਖਹਿੜਾ ਛੱਡਣ ਵਾਲੇ ਨਹੀਂ। ਇੱਕ ਗੱਲ ਤੁਹਾਡੇ ਵਾਸਤੇ ਆ ਭਰਾਵੋ, ਜ਼ਮੀਨਾਂ ਪੋਲੀ ਪਤਲੀ ਲੜਾਈ ਨਾਲ ਨਹੀਂ ਬਚਣੀਆਂ। ਜਿਹੜੀਆਂ ਮੈਂ ਜ਼ਮੀਨਾਂ ਗਿਣਾਈਆਂ ਨੇ, ਇਹ ਤਾਂ ਉਹ ਸਰਕਾਰੀ ਕਹਿ ਰਹੇ ਹੈ। ਕਪੂਰਥਲੇ ਦਾ ਭਾਰਤਮਾਲਾ ਪ੍ਰੋਜੈਕਟ ਦੀ ਜ਼ਮੀਨ ਦਾ ਮਸਲਾ, ਗੁਰਦਾਸਪੁਰ ਦਾ ਭਾਰਤਮਾਲਾ ਪ੍ਰੋਜੈਕਟ ਦਾ ਜ਼ਮੀਨ ਦਾ ਮਸਲਾ, ਮਲੇਰਕੋਟਲੇ ਦਾ ਭਾਰਤਮਾਲਾ ਪ੍ਰੋਜੈਕਟ ਦਾ ਮਸਲਾ, ਕੋਟ ਆਗਾ ਭਾਰਤਮਾਲਾ ਪ੍ਰੋਜੈਕਟ ਦਾ ਮਸਲਾ, ਭਵਾਨੀਗੜ੍ਹ ਭਾਰਤਮਾਲਾ ਜ਼ਮੀਨ ਦਾ ਮਸਲਾ ਤੇ ਦੱਬ ਵਾਲੀ ਜ਼ਮੀਨ ਦਾ ਮਸਲਾ, ਕੋਈ ਭਾਰਤਮਾਲਾ ਪ੍ਰੋਜੈਕਟ ਦਾ ਮਸਲਾ ਤੇ ਲੇਲੇ ਵਾਲੀ ਦੀ ਗੈਸ ਲਾਈਨ ਦੇ ਪਾਈਪ ਦਾ ਮਸਲਾ। ਇਹ ਲੜਾਈ ਸਿਰਫ ਉਹ ਲੋਕਾਂ ਦੀ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜਬਰੀ ਮਰਜ਼ੀ ਦੀਆਂ ਕੀਮਤਾਂ ਨਾਲ ਸਰਕਾਰ ਉਹਨਾਂ ਤੋਂ ਖੋਹ ਰਹੀ ਸੀ, ਜਿਨ੍ਹਾਂ ਦੀ ਖਾਤਰ ਸੰਘਰਸ਼ ਕਰਕੇ ਬਣਦੀਆਂ ਕੀਮਤਾਂ ਲਈਆਂ ਨੇ। ਪਰ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਨੇ, ਇਹਨਾਂ ਵਾਸਤੇ ਮੱਧ ਪ੍ਰਦੇਸ਼ ਨੇ ਤਾਂ ਕਾਨੂੰਨ ਬਣਾ ਲਿਆ, ਤੁਹਾਡੇ ਵਾਸਤੇ ਵੀ ਤਿਆਰੀ ਕਰ ਰਹੇ ਨੇ ਕਿ ਇਹ ਜ਼ਮੀਨਾਂ ਨੱਪਣੀਆਂ। ਜੇ ਪੰਜਾਬ ਦੀ ਧਰਤੀ ਤੇ ਇਹ ਫੈਸਲਾ ਲਾਗੂ ਕਰ ਗਏ ਮਿੱਤਰੋ, ਤਾਂ ਸਿਰਾਂ ਤੇ ਦਸਤਾਰਾਂ ਤੇ ਪੰਜਾਬੀ ਕਹਾਉਣ ਦਾ ਸਾਨੂੰ ਕੋਈ ਹੱਕ ਨਹੀਂ ਹੈ।
ਪੰਜਾਬ ਦੀ ਧਰਤੀ ਦੇ ਵਿੱਚ ਰੋਟੀ ਦਾ ਮਸਲਾ, ਪੰਜਾਬ ਦੇ ਬੱਚਿਆਂ ਦੀ ਚੁੱਲ੍ਹੇ ਦਾ ਮਸਲਾ, ਰੁਜ਼ਗਾਰ ਦਾ ਮਸਲਾ, ਵਿੱਦਿਆ ਦਾ ਮਸਲਾ, ਸਿਹਤ ਸਹੂਲਤਾਂ ਤੇ ਚੰਗੇ ਵਾਤਾਵਰਨ ਦੇ ਚੰਗੇ ਪਾਣੀ ਦਾ ਮਸਲਾ, ਇਹ ਤਾਂ ਦੂਰ ਦੀਆਂ ਗੱਲਾਂ ਹੋਣਗੀਆਂ ਜੇ ਅਸੀਂ ਰੋਟੀ ਨਾ ਬਚਾ ਸਕੇ। ਇਸ ਕਰਕੇ ਇਹ ਲੜਾਈ ਇਕੱਲੇ ਧਰਨਿਆਂ ਨਾਲ ਨਹੀਂ, ਇਹ ਪਰਨਿਆਂ ਨਾਲ, ਸਿਰਾਂ ਤੇ ਬੰਨੇ ਪਰਨਿਆਂ ਨਾਲ ਤੇ ਜ਼ਿੰਦਗੀਆਂ ਲਾਉਣ ਦੇ ਫੈਸਲੇ ਜੇ ਤੁਸੀਂ ਕਰ ਲਓਗੇ, ਮਰਲਾ ਜ਼ਮੀਨ ਨਹੀਂ ਜਾਣ ਦਿੰਦੇ, ਮਰਲਾ। ਹੁਣ ਸਵਾਲ ਹੈ ਚਾਓਕੇ ਸਕੂਲ ਦਾ। ਚਾਓਕੇ ਸਕੂਲ ਦਾ ਮਸਲਾ ਸਿਰਫ ਇੱਕੋ ਮਸਲਾ ਹੈ ਕਿ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਨੇ ਅਧਿਆਪਕ ਕੁੜੀਆਂ ਨਾਲ ਛੇੜਛਾੜ ਕੀਤੀ। ਉਹ ਛੇੜਛਾੜ ਦੇ ਮਸਲੇ ਨੂੰ ਸੁਲਗਦਿਆਂ ਸੁਲਗਦਿਆਂ ਕੁੜੀਆਂ 'ਚ, ਸਟਾਫ 'ਚ, ਟੀਚਰਾਂ 'ਚ ਆਈ ਗੱਲ। ਉਹ ਟੀਚਰਾਂ ਨੇ ਇਹ ਮਸਲੇ ਨੂੰ ਨੰਗਾ ਕੀਤਾ, ਉਹ ਪ੍ਰਿੰਸੀਪਲ ਤੋਂ ਮਾਫੀ ਮੰਗਵਾਈ, ਸ਼ਰੇਆਮ ਮਾਫੀ ਮੰਗਵਾ ਕੇ ਉਹਨੂੰ ਛੱਡ। ਸਮਾਂ ਚੱਲਦਾ ਗਿਆ, ਉਹ ਸਕੂਲ ਦਾ ਠੇਕੇਦਾਰ ਇੱਕ ਮਾਨਸਾ ਦਾ ਪਵਨ ਕੁਮਾਰ, ਉਹਦੇ ਨਾਲ ਇੱਕ ਗੁਰਮੇਲ ਜੱਟਾਂ ਦਾ, ਪਤਾ ਨਹੀਂ ਕਿਹਦਾ ਹੁਣ ਲੱਗਿਆ ਤਾਂ ਜੱਟਾਂ ਦਾ ਹੀ ਮੁੰਡਾ ਹੋਊਗਾ ਕੋਈ ਉਹ, ਉਹਨਾਂ ਨੇ ਸਕੂਲ ਦਾ ਕੰਟਰੈਕਟ ਲੈ ਲਿਆ। ਉਹਦੇ ਵਿੱਚ 30-70 ਦੀ ਰੇਸ਼ੋ ਦਾ ਤੁਹਾਨੂੰ ਪਤਾ ਹੀ ਹੈ, ਜਿਵੇਂ ਝੰਡਾ ਨੂੰ ਦੱਸ ਕੇ ਗਿਆ ਵੀ ਉਹਦੇ ਚੋਂ ਇੰਨੇ ਪੈਸੇ ਉਹ ਜਿਹੜੇ ਸਰਕਾਰੀ ਰਾਸ਼ੀ ਸੀ ਉਹਦੇ ਵਿੱਚੋਂ ਹੀ ਟੀਚਰਾਂ ਦੀ ਤਨਖਾਹ ਦਿੰਦੇ, ਉਹਦੇ ਵਿੱਚੋਂ ਹੀ ਆਪਦਾ ਜੋ ਮਾੜਾ ਮੋਟਾ ਖਰਚਾ ਪਾਣੀ ਸੀ ਉਹ ਦਿੰਦੇ, ਆਪਦੇ ਵਾਲਾ ਜਿਹੜਾ ਪਾਉਣਾ ਸੀ 30% ਉਹਨੂੰ ਛੱਡ ਕੇ 10-12 ਲੱਖ ਰੁਪਇਆ ਹਰੇਕ ਮਹੀਨੇ ਦਾ ਸਿਰਫ ਸਰਕਾਰੀ ਪੈਸੇ ਦੇ ਵਿੱਚੋਂ ਆਉਂਦੇ, ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਦੇਣੀਆਂ ਸੀ ਉਹ ਨਹੀਂ ਸੀ ਦਿੰਦੇ। ਇਹ ਗੱਲ ਸੁਲਝ ਗਈ, ਸੁਲਝ ਗਈ, ਉਦੋਂ ਜ਼ਿਆਦਾ ਜ਼ੋਰ ਫੜ ਗਈ ਜਦੋਂ ਇਸ ਮੈਨੇਜਮੈਂਟ ਨੇ ਟੀਚਰਾਂ ਨੂੰ ਕਿਹਾ ਕਿ ਇੱਥੇ ਸਕੂਲ ਦਾ ਖਰਚਾ ਨਹੀਂ ਚੱਲ ਰਿਹਾ, ਕਿਉਂ ਨਾ ਤੁਹਾਡੀਆਂ ਤਨਖਾਹਾਂ ਚੋਂ ਕੱਟ ਲਾ ਦਈਏ। ਇਹ ਕਹਿੰਦੇ ਜੀ ਤਨਖਾਹਾਂ ਤਾਂ ਸਾਡੀਆਂ ਪਹਿਲਾਂ ਹੀ ਘੱਟ ਨੇ, ਤੁਸੀਂ ਉਹਦੇ ਕੱਟ ਲਾਉਣ ਦੀ ਗੱਲ ਕਰਦੇ ਹੋ। ਜਾਣੀ ਪਹਿਲਾਂ ਇਹਨਾਂ ਦੀਆਂ ਜਿੰਨੀਆਂ ਨਿਸ਼ਚਿਤ ਤਨਖਾਹਾਂ ਨੇ ਉਹਨਾਂ ਦੇ ਵਿੱਚੋਂ ਕੱਟ ਲਾ ਕੇ ਜਦੋਂ ਇਹਨਾਂ ਨੂੰ ਤਨਖਾਹ ਪੇਮੈਂਟ ATM ਦਾ ਇਹਨਾਂ ਦਾ ਕਾਗਜ਼ ਫੜ ਕੇ ਉਸੇ ਵੇਲੇ ਪੈਸੇ ਕਢਾ ਦਿੰਦੇ। ਜੇ ਕਿਸੇ ਦੀ 30,000 ਹੈ ਉਹਨੂੰ 10,000 ਮਿਲਦੀ, ਜੇ ਕਿਸੇ ਦੀ 26,000 ਹੈ ਉਹਨੂੰ 8,000 ਤਨਖਾਹ ਮਿਲਦੀ। ਤੇ ਇਹਨਾਂ ਦੇ ਵਿੱਚੋਂ ਵੀ ਉਹ ਕੱਟ ਲਾ ਕੇ ਇਹਨੂੰ ਘਟਾਉਣ ਦਾ ਜਿਹੜਾ ਮਸਲਾ ਸੀ, ਉਹ ਕਰਨ ਲੱਗੇ ਤਾਂ ਇੱਥੋਂ ਗੱਲ ਮੁੱਕ, ਕਿਉਂਕਿ ਇਹ ਗੱਲ ਤਾਂ ਸੁਲਝ ਰਹੀ ਸੀ ਕਿ ਜਿੱਦੇ ਦੀ ਇਹ ਮੈਨੇਜਮੈਂਟ ਆਈ ਹੈ, ਨਾ ਬੱਚਿਆਂ ਨੂੰ ਇਹਨਾਂ ਨੇ ਬੈਗ, ਨਾ ਕਿਤਾਬਾਂ, ਨਾ ਵਰਦੀਆਂ ਇਹਨਾਂ ਨੂੰ ਕਦੇ ਦਿੱਤੀਆਂ। ਇਹ ਗੱਲ ਜ਼ੋਰ ਫੜ ਗਈ। ਇਹਨਾਂ ਨੇ ਤਨਖਾਹ ਕਟਾਉਣ ਤੋਂ ਜਵਾਬ ਦੇਤਾ। ਐਜੀਟੇਸ਼ਨ ਦਾ ਰੂਪ ਧਰ ਕੇ ਤੇ ਇਹਨਾਂ ਨੇ ਟਰਮੀਨੇਟ ਕਰਤਾ 71 ਬੰਦੇ, ਸਕੂਲੋਂ ਬਾਹਰ ਕੱਢ। ਇੱਥੋਂ ਭਰਾਵੋ ਇਹ ਗੱਲ ਵਿਗੜੀ। ਕਸੂਰ ਕੀ ਹੈ ਇਹਨਾਂ ਦਾ? ਕਿ ਇਹਨਾਂ ਨੇ ਇੱਕ ਸਕੂਲ ਦੇ ਵਿੱਚ ਹੋਣ ਦੇ ਭ੍ਰਿਸ਼ਟਾਚਾਰ ਨੂੰ ਨੰਗਿਆਂ ਕੀਤਾ। ਇਹਨਾਂ ਤੇ ਲਾਠੀ ਚਾਰਜ ਹੋਇਆ, ਇਹਨਾਂ ਤੇ ਟੈਂਟ ਪੱਟੇ, ਇਹਨਾਂ ਦੀ ਹਮਾਇਤ ਤੇ ਆਈ ਜਥੇਬੰਦੀਆਂ ਨੇ ਆਗੂਆਂ ਨੂੰ ਫੜ ਕੇ ਜੇਲ੍ਹ 'ਚ ਸੁੱਟਤਾ। ਤੇ ਹੁਣ ਸ਼ਰਤ ਲਾਈ ਜਾ ਰਹੀ ਹੈ ਕਿ 71 ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੂੰ ਛੱਡ ਕੇ ਬਾਕੀਆਂ ਨੂੰ ਲੈ ਸਕਦੇ ਹਾਂ। ਇੱਕ ਕੌਣ ਹੈ? ਜਿਹੜਾ ਇਸ ਘੋਲ ਦੀ ਅਗਵਾਈ ਕਰਦਾ ਸੀ। ਹੁਣ ਜੇ ਕਹੇ ਕੋਈ ਕਿ ਤੁਹਾਡਾ ਆਹ ਲੀਡਰ ਹੈ ਮੁੰਡਾ, ਇਹਨੇ ਆਹ ਸਟੇਜ ਚਲਾਈ ਹੈ, ਇਹਨੂੰ ਸਜ਼ਾ, ਤੁਹਾਨੂੰ ਸਾਰਿਆਂ ਨੂੰ ਬਰੀ, ਇਹਨੂੰ ਛੱਡ ਕੇ ਘਰ ਨੂੰ ਵਗ ਜਾਓਗੇ ਤੁਸੀਂ? ਇਹ ਕਹਿੰਦਾ ਪੰਜਾਬ ਦਾ ਇਤਿਹਾਸ। ਇਸ ਕਰਕੇ ਸਾਡੀ ਵਿਰਾਸਤ ਇਹ ਗੱਲ ਨਹੀਂ ਕਹਿੰਦੀ। ਤੁਸੀਂ ਸਾਨੂੰ ਇਹ ਸਜ਼ਾ ਦੇ ਰਹੇ ਹੋ ਕਿ ਇਹਨੇ ਘੋਲ ਚੱਕਿਆ। ਚਾਹੀਦਾ ਤਾਂ ਇਹ ਸੀ ਕਿ ਇਹਨੂੰ ਸਨਮਾਨ ਕੀਤਾ ਜਾਂਦਾ ਵੀ ਜਿਹੜਾ ਭ੍ਰਿਸ਼ਟਾਚਾਰ ਵਾਲਾ ਮੁੱਦਾ ਸਾਤੋਂ ਨਹੀਂ ਫੜਿਆ ਗਿਆ, ਤੈਂ ਸਾਨੂੰ ਨੰਗਾ ਕਰਕੇ ਦਿੱਤਾ, ਲੈ ਵੀ ਸੰਦੀਪ ਸਿੰਘ, ਤੈਨੂੰ ਪ੍ਰਮੋਟ ਕੀਤਾ, ਤੂੰ ਪ੍ਰਿੰਸੀਪਲ ਹੈ ਸਕੂਲ ਦਾ। ਕਰਨਾ ਤਾਂ ਇਹ ਚਾਹੀਦਾ ਸੀ। ਤੁਸੀਂ ਸਜ਼ਾ ਦਿੰਦੇ ਹੋ। ਸਾਡੀ ਤਾਂ ਕਲਗੀ ਹੈ ਇਹ, ਤੁਸੀਂ ਇਹਨੂੰ ਮਿੱਟੀ 'ਚ ਰਲਾਉਣਾ ਚਾਹੁੰਦੇ ਹੋ। ਜਿੱਥੇ ਤੱਕ ਇਹ ਸਵਾਲ ਹੈ ਵੀ ਰੌਲਾ ਟੀਚਰਾਂ ਦਾ, ਰੌਲਾ ਸਕੂਲ ਦਾ, ਰੌਲਾ ਵਿਦਿਆਰਥੀਆਂ ਦਾ, ਕਿਸਾਨ ਜਥੇਬੰਦੀ ਇੱਥੇ ਕੀ ਕਰਨ ਆਈ ਹੈ ਵੀ? ਕਿਸਾਨ ਜਥੇਬੰਦੀ ਇਕੱਲੀ ਨਹੀਂ ਆਈ, ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ, ਸਾਡਾ ਇਹ ਲਾਈਨ ਹੈ ਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੇ ਨਾ ਮਜ਼ਦੂਰਾਂ ਨੂੰ ਬਖਸ਼ਣਾ, ਨਾ ਅਧਿਆਪਕਾਂ ਨੂੰ ਬਖਸ਼ਣਾ, ਨਾ ਵਿਦਿਆਰਥੀਆਂ ਨੂੰ ਬਖਸ਼ਣਾ, ਨਾ ਖੇਤ ਮਜ਼ਦੂਰਾਂ ਨੂੰ ਬਖਸ਼ਣਾ, ਨਾ ਇਸ ਪਰਚੂਨ ਖੇਤਰ ਨੂੰ, ਨਾ ਛੋਟੀ ਸਨਅਤ ਨੂੰ, ਨਾ ਟਰਾਂਸਪੋਰਟ ਨੂੰ। ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ, ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਇਹ ਸਰਕਾਰ ਨਾਲ ਬੇਮੇਚੀ ਟੱਕਰ ਦੇ ਵਿੱਚ ਖੜਿਆ ਨਹੀਂ ਜਾਣਾ। ਫਿਰ ਅਸੀਂ ਕਿਉਂ ਨਾ ਬਾਈ ਇਹਨਾਂ ਦੀ ਮਦਦ ਤੇ ਆਈਏ? ਇਹ ਬੱਚੇ ਕਿਹਦੇ ਨੇ? ਇਹ ਸਕੂਲ ਕਿਹਦਾ? ਜੇ ਇਹ ਗੰਦ ਫੈਲਾਇਆ ਜਾ ਰਿਹਾ ਹੈ, ਕਿੱਥੇ ਫੈਲਾਇਆ ਜਾ ਰਿਹਾ ਹੈ? ਚਾਹੋ ਕਿ ਪਿੰਡ ਕੋਈ ਦੂਸਰਾ ਦੇਸ਼ ਨਹੀਂ ਹੈ। ਸਾਡਾ ਬਠਿੰਡੇ ਦਾ ਇੱਕ ਆਪਦਾ ਸਾਡਾ ਪਿੰਡ ਹੈ, ਉਹਦੇ ਵਿੱਚ ਪੜ੍ਹਨ ਵਾਲੇ ਬੱਚੇ ਸਾਡੇ ਪੇਂਡੂ ਬੱਚੇ, ਕਿਸਾਨਾਂ ਮਜ਼ਦੂਰਾਂ ਦੇ ਬੱਚੇ ਹੈ। ਅਸੀਂ ਕਿਉਂ ਨਾ ਫੜੀਏ? ਇਸ ਕਰਕੇ ਭਰਾਵੋ, ਇਹ ਸਾਡੀ ਸਾਂਝ ਹੈ ਤੇ ਅਸੀਂ ਖਬਰਦਾਰ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਾਂ ਜਿਹੜਾ ਤੁਸੀਂ ਫੈਸਲਾ ਕਰਕੇ ਆਏ ਸੀ ਕਿ 12 ਤਰੀਕ ਦੀ ਗੱਲ ਹੈ ਸ਼ਾਇਦ ਇਹ, ਕਿ 22 ਤਰੀਕ ਤੱਕ ਆਹ ਸਾਰੇ ਦੇ ਸਾਰੇ ਅਧਿਆਪਕ, ਐਸਡੀਐਮ ਨੇ ਚਾਹੋ ਕੇ ਸਕੂਲ ਦੇ ਵਿੱਚ ਖੜ੍ਹ ਕੇ ਬੋਲਿਆ ਸੀ ਕਿ ਸਾਰੇ ਦੇ ਸਾਰੇ ਇੰਟਰ ਕੀਤੇ ਜਾਣਗੇ, ਤੇ ਉਹਨਾਂ ਦੇ ਉੱਤੇ ਜਿਹੜੇ ਇਹ ਸਕੂਲ ਦੇ ਮਾਲਕ ਨੇ, ਜਿਨ੍ਹਾਂ ਨੇ ਇਹ ਚਾਹੋ ਕੇ ਸਕੂਲ ਕਹਿੰਦੇ ਨੇ ਵੀ ਛੱਡਤਾ, ਉਹਨਾਂ ਕੋਲੇ ਭੋਪਾਲ ਵਾਲਾ ਸਕੂਲ ਹੈ। ਖਬਰ ਮਿਲੀ ਹੈ ਹੁਣੇ ਵੀ ਉਹਨਾਂ ਨੇ ਭੋਪਾਲ ਵਾਲਾ ਸਕੂਲ ਵੀ ਛੱਡ ਦਿੱਤਾ। ਛੱਡ ਦਿੱਤਾ, ਇਹ ਕਹੋ ਵੀ ਖੋਹ ਲਿਆ। ਤੇ ਉਦੋਂ ਤੋਂ ਮਾਨਸਾ ਵਾਲਾ ਜਿਹੜਾ ਸਕੂਲ ਹੈ, ਜਿਹੜਾ ਡੰਮੀ ਭਰਤੀਆਂ ਕਰਦਾ, ਡੰਮੀ ਐਡਮਿਸ਼ਨਾਂ ਦਿੰਦਾ, ਉਹ ਵੀ ਖੋਹਣਾ ਚਾਹੀਦਾ। ਇੱਥੇ ਤੱਕ ਬੱਸ ਨਹੀਂ ਹੋਣੀ ਚਾਹੀਦੀ। ਉਹਨਾਂ ਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਕਰਕੇ ਅੰਦਰ ਕਰਨਾ ਚਾਹੀਦਾ। ਜਿਹੜੇ ਸਾਡੇ ਚਾਰ ਆਗੂ ਅੰਦਰ ਬੈਠੇ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰਨਾ। ਸਾਡੀ ਤਾਂ ਇਹ ਮੰਗ ਹੈ। ਇਸ ਕਰਕੇ ਭਰਾਵੋ, ਸੰਯੁਕਤ ਮੋਰਚੇ ਵਾਲੇ ਸਾਥੀਓ, ਤੁਹਾਡੇ ਤੇ ਬਹੁਤ ਜ਼ਿੰਮੇਵਾਰੀ ਵੱਡੀ ਹੈ। ਮੈਂ ਇੱਕ ਗੱਲ ਆਊਟ ਆਫ ਏਜੰਡਾ ਕਹਿਣੀ ਚਾਹੁੰਦਾ। ਤੁਸੀਂ ਉਹ ਸੰਕਟ ਝੱਲਿਆ ਜਦੋਂ ਤੁਹਾਨੂੰ ਐਂ ਕਹਿੰਦੇ ਹੁੰਦੇ ਵੀ ਤੁਸੀਂ ਖਨੌਰੀ ਨਹੀਂ ਜਾਂਦੇ, ਤੁਸੀਂ ਬਾਰਡਰਾਂ ਤੇ ਨਹੀਂ ਜਾਂਦੇ, ਤੁਸੀਂ ਫੰਡ ਖਾ ਕੇ ਢਿੱਡ ਭਰ ਲਿਆ, ਤੁਸੀਂ ਗਾਲਾਂ ਝੱਲੀਆਂ ਨੇ, ਪਰ ਤੁਸੀਂ ਆਪਦੀ ਲਾਈਨ ਨਹੀਂ ਛੱਡੀ। ਸਿਧਾਂਤ ਕੀ ਸੀ, ਲਾਈਨ ਕੀ ਸੀ? ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਬਹੁਤ ਵੱਡੀ ਲੜਾਈ ਹੈ। ਪ੍ਰਚਾਰ ਦੇ ਤੌਰ ਤੇ ਐਕਸ਼ਨ ਕੀਤਾ ਜਾ ਸਕਦਾ, ਮੋਰਚਾ ਲਾਇਆ ਜਾ ਸਕਦਾ। ਇਹਨੂੰ ਜਿੱਤ ਤੱਕ ਅੰਜਾਮ ਦੇਣ ਦਾ ਫੈਸਲਾ ਉਦੋਂ ਹੀ ਕਰਾਂਗੇ ਜਦੋਂ ਇਹਦੇ ਨਾਲ ਜੁੜੇ ਭਾਰਤ ਪੱਧਰ ਦੀਆਂ ਸਾਰੀਆਂ ਜਥੇਬੰਦੀਆਂ ਸਿਰ ਚੁੱਕ ਕੇ ਬਰਾਬਰ ਖੜੀਆਂ ਹੋਣ। ਇਸ ਕਰਕੇ ਅਸੀਂ ਇਸ ਲੜਾਈ ਨੂੰ ਵੱਡੀ ਸਮਝਦੇ ਸੀ। ਅਸੀਂ ਨਹੀਂ ਸੀ ਚਾਹੁੰਦੇ, ਤੁਹਾਡੇ ਕਹਿਣ ਤੋਂ ਬਾਵਜੂਦ ਵੀ ਅਸੀਂ ਬੰਦ ਗਲੀ ਦੇ ਵਿੱਚ ਆਪਦਾ ਸਿਰ ਫਸਾਉਣਾ ਨਹੀਂ ਠੀਕ ਸਮਝਿਆ। ਫਿਰ ਵੀ ਉਹ ਲੜੇ ਨੇ, ਗਲਤ ਕੀ ਹੋਇਆ, ਠੀਕ ਹੋਇਆ, ਉਹਨਾਂ ਦਾ ਕੰਮ। ਮੈਂ ਨਹੀਂ ਸੁਣਿਆ ਤੁਹਾਨੂੰ ਕਿਸੇ ਨੂੰ ਉਹਨਾਂ ਤੇ ਟਿੱਪਣੀ ਕਰਦੇ ਨੂੰ, ਤੇ ਮੇਰੀ ਬੇਨਤੀ ਹੈ ਕਿ ਤੁਸੀਂ ਟਿੱਪਣੀ ਕਰਿਓ ਵੀ ਨਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੀ ਕੇਡਰ ਦੀ ਏਕਤਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਹੁਣੇ ਹੁਣੇ ਮੈਨੂੰ ਅੰਮ੍ਰਿਤਸਰ ਤੋਂ ਸੂਚਨਾ ਮਿਲੀ ਹੈ ਕਿ ਕੱਲ੍ਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੱਲੇਵਾਲ ਦੇ ਬੰਦਿਆਂ ਨੂੰ ਕਿਸੇ ਕਾਰਨ ਜੇਲ੍ਹ ਥਾਣੇ 'ਚ ਬੰਦ ਕਰਤਾ, ਉਹਨਾਂ ਦੀਆਂ ਟਰਾਲੀਆਂ ਨੂੰ ਵੀ ਬੰਦ ਕਰਤਾ। ਇੱਧਰੋਂ ਸਾਥੀਆਂ ਨੇ ਪੁੱਛਿਆ ਵੀ ਉਹ ਮਦਦ ਦੀ ਮੰਗ ਕਰਦੇ ਨੇ।
ਜ਼ਮੀਨਾਂ ਕਿਸੇ ਦੀਆਂ ਵੀ ਜਾਣ, ਚਾਹੇ ਉਹਨਾਂ ਦੀਆਂ ਵੀ ਨੱਪੀਆਂ ਜਾਣ ਜਿਹੜੇ ਸਾਨੂੰ ਗਾਲਾਂ ਕੱਢਦੇ ਨੇ। ਇਹ ਬੀਜੇਪੀ ਦੀ ਪਾਲਿਸੀ ਹੈ। ਇਸ ਵੇਲੇ ਬੀਜੇਪੀ ਤੇ ਭਗਵੰਤ ਮਾਨ ਸਰਕਾਰ ਇੱਕ ਨੀਤੀ ਤੇ ਚੱਲਦੇ ਨੇ। ਤੁਹਾਡੇ ਵਾਸਤੇ ਇੱਕ ਬਹੁਤ ਸੰਭਲ ਕੇ ਚੱਲਣ ਦਾ ਮੌਕਾ ਹੈ ਤੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਜਿਉਣ ਦਾ ਮੌਕਾ ਹੈ, ਦਾ ਮੌਕਾ ਨਹੀਂ। ਰੋਟੀ ਬਚਾਉਣੀ ਹੈ ਤਾਂ ਕੁੱਤਿਆਂ ਤੋਂ ਸਿੱਖ ਲਓ ਬਾਈ। ਕੁੱਤਾ ਵੀ ਆਪਦੀ ਪਾਈ ਹੋਈ ਰੋਟੀ ਨਹੀਂ ਚੱਕਣ ਦਿੰਦਾ। ਤੁਹਾਡੀ ਥਾਲੀ ਦੇ ਵਿੱਚੋਂ ਰੋਟੀ ਚੱਕਣ ਵਾਸਤੇ ਸਰਕਾਰ ਫੈਸਲਾ ਕਰ ਚੁੱਕੀ ਹੈ। ਤੁਹਾਨੂੰ ਇਹਦੇ ਵਾਸਤੇ ਸੰਘਰਸ਼ ਕਰਨਾ ਪੈਣਾ। ਇਹੀ ਇੱਕ ਰਸਤਾ ਹੈ, ਇਹੀ ਇੱਕ ਤਰੀਕਾ ਹੈ ਤੇ ਇਹੀ ਇੱਕ ਵਸੀਲਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।